ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ, ਰਾਤ ਕੀ ਘਟਨਾ ਹੋਈ ਹੈ ਤੁਹਾਡੇ ਪਿੰਡ?
ਸਰ, ਮੇਰਾ ਨਾਮ ਚਰਨਜੀਤ ਸਿੰਘ ਹੈ, ਬੁਰਜ ਮਹਿਮਾ ਤੋਂ ਸਰਪੰਚ ਹਾਂ ਮੈਂ।
ਹਾਂਜੀ।
ਤੇ ਰਾਤ ਕੋਈ ਕਰੀਬ 11 ਕੁ ਵਜੇ ਦੀ ਹੈ ਜਦੋਂ ਇਹ ਧਮਾਕੇ ਦੀ ਸਾਨੂੰ ਪਤਾ ਲੱਗਿਆ ਵੀ ਹੋਏ ਆ।
ਹਾਂਜੀ।
ਤੇ ਇੱਥੇ ਸਾਡੇ ਖੇਤਾਂ ਦੇ ਵਿੱਚ ਸੋਲਰ ਪਲੇਟਾਂ ਜੋ ਉਹਨਾਂ ਦੇ ਮਤਲਬ ਉੱਪਰ ਵੱਜੇ ਆ, ਦੋ ਤਿੰਨ ਸੋਲਰ ਪਲੇਟਾਂ ਟੁੱਟੀਆਂ ਵੀ ਆ।
ਠੀਕ ਹੈ।
ਤੇ ਜਿਹੜੇ ਇੱਕ ਦੋ ਤਾਂ ਮਤਲਬ ਹੋਲ ਜੇ ਖਾਲੀ ਪਈ ਆ ਸਾਡੇ ਕੋਲੇ।
ਠੀਕ ਹੈ।
ਇੱਕ ਉੱਥੇ ਜਿੰਦਾ ਕਾਰਤੂਸ ਹੈ ਕਿ ਚੱਲਿਆ ਹੋਇਆ, ਉਹ ਵਿੱਚ ਉਹਦੇ ਮਤਲਬ ਧਰਤੀ ਦੇ ਵਿੱਚ 2-2.5 ਫੁੱਟ ਥੱਲੇ ਖੁੱਭ ਗਿਆ।
ਥੱਲੇ ਖੁੱਭਿਆ ਦੋ ਤਿੰਨ ਫੁੱਟ।
ਅੱਛਾ।
ਉਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਜਿੰਦਾ ਹੁੰਦਾ, ਚੱਲਿਆ ਨਹੀਂ ਹੁੰਦਾ ਜਿਵੇਂ।
ਠੀਕ ਹੈ।
ਚੱਲਿਆ ਨਹੀਂ ਹੁੰਦਾ।
ਕਿੰਨੀ ਜਗ੍ਹਾ ਖੋਲ ਮਿਲੇ ਆ ਜੀ?
ਤਿੰਨ ਜਗ੍ਹਾ ਤੇ।
ਕੋਲ ਸਾਨੂੰ ਤਿੰਨ ਜਗ੍ਹਾ ਤੇ ਮਿਲਿਆ ਜੀ।
ਤਿੰਨ ਜਗ੍ਹਾ ਤੇ ਮਿਲਿਆ। ਮੌਕੇ ਤੇ ਕੌਣ ਕੌਣ ਪਹੁੰਚਿਆ, ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਤੇ ਸਾਨੂੰ ਮਤਲਬ ਤਕਰੀਬਨ ਤਾਂ ਇੱਥੋਂ ਦਾ ਪਤਾ ਲੱਗ ਗਿਆ ਸੀਗਾ ਵੀ ਰਾਤ ਦਾ ਹੀ ਵੀ ਇੱਥੇ ਸਾਡੇ ਨੇੜੇ ਤੇੜੇ ਹੀ ਹੈ, ਪਰ
ਉਹਦਾ ਵਾਹਣ ਵਾਲੇ ਨੀਰਾ ਲੈਣ ਆਏ ਸੀ।
ਅੱਛਾ ਜੀ।
ਜਦੋਂ ਸਵੇਰੇ ਅਸੀਂ ਵਾਹਣਾ ਚੋਂ ਨੀਰਾ ਨੂਰਾ ਲੈਣ ਆਏ, ਉਦੋਂ ਪਤਾ ਲੱਗਿਆ ਵੀ ਸਾਡੇ ਆਪ ਦੇ ਏਰੀਏ 'ਚ ਹੀ ਆ ਇੱਥੇ।
ਪਤਾ ਲੱਗਿਆ ਕਿ ਕਿਵੇਂ ਪਹੁੰਚੇ ਨੇ ਕੁਛ ਜੀ?
ਨਹੀਂ, ਜਦੋਂ ਨੀਰਾ ਲੈਣ ਆਇਆ, ਇੱਥੋਂ ਪੱਠੇ ਲੈਣ ਆਇਆ, ਉਦੋਂ ਪਤਾ ਲੱਗਿਆ। ਉਦੋਂ ਬਾਅਦ ਅਸੀਂ ਮਤਲਬ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਧਿਆਨ 'ਚ ਲਿਆਂਦਾ, ਮੁਲਾਜ਼ਮ ਸਾਰੇ ਆ ਗਏ, ਚੌਂਕੀ ਵਾਲੇ ਆ ਗਏ, SHO ਸਾਹਿਬ ਥਾਣੇ ਵਾਲੇ ਆ ਗਏ, ਬਾਕੀ ਪੰਚਾਇਤ ਮੈਂਬਰ ਸਾਰੇ ਅਸੀਂ ਪਿੰਡ ਵਾਲੇ ਇੱਥੇ ਆ ਗਏ, ਪਹੁੰਚ
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਠਿੰਡੇ ਵੀ ਫੋਨ ਕਰਤਾ ਸੀਗਾ, ਬਠਿੰਡੇ।
ਗਏ, ਬਠਿੰਡੇ ਵੀ ਕਰਤਾ ਸੀ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਤੁਹਾਡੇ?
ਪੱਪੂ ਸਿੰਘ ਆ ਜੀ।
ਅੱਛਾ।
ਇੱਥੇ ਅਸੀਂ ਕੰਮ ਚਲਾਉਂਦੇ ਨੇ ਛੱਬੜੀ ਤੇ ਜੀ, ਨਾਂਗੇ ਵਾਲੀ ਤੇ।
ਅੱਛਾ।
ਇੱਥੇ ਕੰਮ ਚਲਾਉਣ ਦੀ ਖਾਤਰ ਅਸੀਂ ਤਾਂ ਆਏ ਸੀਗੇ।
ਅੱਛਾ ਜੀ।
ਜਦੋਂ ਅਸੀਂ ਵੇਖੇ, ਇੱਥੇ ਕਈ ਬੰਦੇ ਫਿਰਦੇ ਸੀਗੇ।
ਅੱਛਾ ਜੀ।
ਇੱਥੇ ਪਤਾ ਲੱਗਿਆ ਵੀ ਬੰਬ ਡਿੱਗੇ ਪਏ ਆ, ਇਹ ਮਿਜ਼ਾਈਲਾਂ ਡਿੱਗੀਆਂ ਪਈਆਂ।
ਅੱਛਾ ਜੀ।
ਇੱਕ ਇੱਧਰ ਮੈਂਬਰ ਹਜੂਰਾ ਸਿੰਘ ਦੇ ਉਹਦੇ ਖੇਤ 'ਚ ਡਿੱਗੀ ਹੈ, ਇੱਕ ਕੁਲਵੰਤ ਸਿੰਘ ਉਹਦੇ ਡਿੱਗੀ ਹੈ, ਉਹ ਕਾਨੂੰਨੀਆਂ ਦੇ ਖੇਤ 'ਚ ਡਿੱਗੀ ਜੀ।
ਹਾਂਜੀ। ਹਾਂਜੀ। ਅੱਛਾ।
ਉਹ ਤੇ ਇਹ ਤਾਂ ਫਟੇ ਵੇ ਆ, ਉਹ ਫਟੇ ਨਹੀਂ ਜੋ ਸਾਫ਼ ਤਾਂ ਉਵੇਂ ਪਿਆ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ, ਕੁਛ ਪਤਾ ਲੱਗਿਆ ਤੁਹਾਨੂੰ?
ਇਹ ਰਾਤ 11 ਕੁ ਵਜੇ ਦੀ।
ਅੱਛਾ।
ਹਾਂਜੀ।
ਤੇ ਤਿੰਨ ਜਗ੍ਹਾ ਤੇ ਮਿਲੇ ਨੇ ਇਹ?
ਹਾਂ, ਤਿੰਨ ਜਗ੍ਹਾ ਤੇ ਮਿਲੇ ਨਹੀਂ, ਇੱਕ ਚੌਥੀ ਜਗ੍ਹਾ ਤੇ ਉਧਰ ਫਰਜ਼ਾ ਪਿਆਗਾ, ਉਹ ਵਿਰਕਾਂ ਦੀ ਜੂਹ ਚ ਹੈ ਜੀ, ਉੱਥੇ ਫਰ ਪਿਆ ਇਹਦਾ।
ਅੱਛਾ। ਠੀਕ ਹੈ। ਕੀ ਲੱਗਦਾ ਕਿ ਕਿੱਧਰੋਂ ਆਏ ਆ ਇਹ?
ਇਹ ਜੇ ਕੋਈ ਪਤਾ ਨਹੀਂ ਲੱਗਦਾ ਹੁਣ, ਜਿਹੜਾ ਇੱਕ ਇਹ ਡਿੱਗਿਆ, ਇਹ ਉਰੇ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ।
ਹਾਂਜੀ। ਅੱਛਾ। ਠੀਕ ਹੈ।
ਕੋਈ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਆ ਰਹੀ ਹੈ।
ਠੀਕ।
ਜਹਾਜ਼ ਬਹੁਤ ਤੇਜ਼ ਆਈ ਸੀ ਜੀ।
ਅੱਛਾ ਜੀ।
ਜਦੋਂ ਪਿੰਡ ਜਹਾਜ਼ ਆਏ, ਉਦੋਂ ਘਰੇ ਪਏ ਸੀ, ਉਦੋਂ ਐ ਲੱਗਿਆ ਜਿਵੇਂ ਕੋਠੇ ਤੇ ਡਿੱਗ ਪੈਂਦੇ ਆ।
ਅੱਛਾ।